ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਅੱਜ ਦੀ ਵੀਡੀਓ ਦੇ ਵਿੱਚ। ਤੇ ਵੀਡੀਓ ਦੱਸ ਦਈਏ ਕਿ ਇਸ ਚੈਨਲ ਤੇ ਬਹੁਤ ਟਾਈਮ ਬਾਅਦ ਪਾਰ ਪਾ ਰਿਹਾ ਮੈਂ, ਥੋੜ੍ਹਾ ਜਿਹਾ ਪ੍ਰੋਬਲਮ ਸੀਗੀਆਂ ਬਹੁਤ ਸਾਰੀਆਂ, ਉਹ ਪ੍ਰੋਬਲਮਾਂ ਦੇ ਵਿੱਚੋਂ ਨਿਕਲ ਕੇ ਇੱਕ ਵਾਰ ਫੇਰ ਗੱਲਬਾਤ ਇਸ ਚੈਨਲ ਤੇ ਕਰਾਂਗੇ। ਸੋ ਅੱਜ ਦਾ ਜਿਹੜਾ ਮੁੱਦਾ ਉਹ ਸਾਰਿਆਂ ਨੂੰ ਪਤਾ ਕਿਹੜਾ ਮੈਂ ਜਿਹੜਾ ਅੱਜ ਕੱਲ੍ਹ ਸੋਸ਼ਲ ਮੀਡੀਆ ਤੇ ਚੱਲ ਰਿਹਾ। ਪਹਿਲਾਂ ਤਾਂ ਰਾ- ਰਾਜਵੀਰ ਜਵੰਦਾ ਬਾਈ, ਜਿਹੜਾ ਕਿ ਜ਼ਿੰਦਗੀ ਅਤੇ ਮੌਤ ਦੀ ਜੰਗ ਲੜ ਰਿਹਾ, ਉਸ ਵਾਸਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ ਜਲਦ ਤੋਂ ਜਲਦ ਠੀਕ ਹੋ ਕੇ ਆਪਣੇ ਪਰਿਵਾਰ 'ਚ ਆਵੇ, ਉਸੇ ਤਰ੍ਹਾਂ ਹੱਸੇ ਖੇਡੇ ਗਾਵੇ, ਸੋਹਣੇ ਸੋਹਣੇ ਗੀਤ ਆ ਜਿਹੜੇ ਉਹ ਸਰੋਤਿਆਂ ਦੀ ਝੋਲੀ 'ਚ ਪਾਵੇ। ਸੋ ਦੂਜੀ ਗੱਲ ਇਹ ਹੈ ਕਿ ਤੁਸੀਂ ਸਾਰਿਆਂ ਨੂੰ ਪਤਾ ਹੈ ਕਿ ਨਿੱਕਾ ਜੈਲਦਾਰ ਪਾਰਟ ਚੌਥਾ ਇਹ ਫਿਲਮ ਜਿਹੜੀ ਆ ਰਿਲੀਜ਼ ਹੋ ਰਹੀ ਆ, ਅਤੇ ਇਸ ਫਿਲਮ ਦੇ ਵਿੱਚ ਬੜ ਬਹੁਤ ਸਾਰਾ ਨਾ ਕਿਹਾ ਗਿਆ ਕਿ ਇੱਕ ਬਹੁਤ ਸਾਰੀ ਕੰਟਰੋਵਰਸੀ ਹੋ ਰਹੀ ਆ। ਪਹਿਲੀ ਕੰਟਰੋਵਰਸੀ ਆ ਕਿ ਇਸ ਦੇ ਵਿੱਚ ਮਾਤਾ ਨੂੰ ਇੱਕ ਜਸਵਿੰਦਰ ਕੌਰ, ਜਤਿੰਦਰ ਕੌਰ, ਸੋਰੀ, ਜਤਿੰਦਰ ਕੌਰ ਮਾਤਾ ਜੀ ਆ, ਉਹ ਬਹੁਤ ਚਿਰ ਤੋਂ ਟੀ ਵੀ ਦੇ ਵਿੱਚ ਉਹਨਾਂ ਨੇ ਕੰਮ ਕੀਤਾ। ਹਰਭਜਨ ਸਿੰਘ ਜੱਬਲ ਜੀ ਉਹਨਾਂ ਦੇ ਨਾਲ ਉਹ ਕੰਮ ਕਰਦੇ ਰਹੇ, ਬਹੁਤ ਸਮੇਂ ਤੋਂ ਕੰਮ ਕਰਦੇ ਆ, ਮਤਲਬ ਫਿਲਮਾਂ ਦੇ ਵਿੱਚ ਕੰਮ ਕਰ ਰਹੇ ਨੇ। ਇੱਕ ਸੀਨੀਅਰ ਆਰਟਿਸਟ ਆਰਟਿਸਟ ਕਹਿ ਸਕਦਾ, ਇਹ ਤਾਂ ਭਾਵੇਂ ਨਾ ਸਮਝਣ, ਇੱਕ ਸੀਨੀਅਰ ਆਰਟਿਸਟ ਆ ਅਤੇ ਉਹਨਾਂ ਨੂੰ ਫਿਲਮ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਅਤੇ ਉਹਨਾਂ ਦੀ ਥਾਂ 'ਤੇ ਜਿਹਨੇ ਇੱਕ ਸ਼ੁਰੂਆਤ ਕੀਤੀ ਸੀ, ਮੇਰੇ ਹਿਸਾਬ ਨਾਲ ਮੈਂ ਜਿੱਥੋਂ ਤੱਕ ਗਲਤ ਨਾ ਹੋਵਾਂ, ਸਰਪੰਚਣੀ ਪਿੰਡ ਦੀ ਬਣੀ ਇੱਕ ਸੀਰੀਅਲ ਚੱਲਦਾ ਹੁੰਦਾ ਸੀਗਾ, ਅਤੇ ਉਹ ਸੀਰੀਅਲ ਤੋਂ ਉਸ ਸੀਰੀਅਲ ਤੋਂ ਉਹਨਾਂ ਨੇ ਸ਼ੁਰੂਆਤ ਕੀਤੀ ਅਤੇ ਪੰਜਾਬੀਆਂ ਦੇ ਦਿਲਾਂ ਦੀ ਧੜਕਣ ਬਣੇ, ਅਤੇ ਹੁਣ ਉਹ ਹਰ ਇੱਕ ਫਿਲਮ ਦੇ ਵਿੱਚ ਆਪਾਂ ਨੂੰ ਵੇਖਣ ਨੂੰ ਮਿਲ ਜਾਂਦੇ ਆ। ਅਤੇ ਉਹਨਾਂ ਨੂੰ ਉਹਨਾਂ ਨੂੰ ਬਾਹਰ ਕੱਢ ਕੇ ਅਤੇ ਉਹਨਾਂ ਨੂੰ ਇਸ ਫਿਲਮ ਦੇ ਵਿੱਚ ਲਿਆ ਗਿਆ। ਅਤੇ ਉਹਨਾਂ ਨੂੰ ਪਹਿਲਾਂ ਜ ਜਤਿੰਦਰ ਕੌਰ ਜੀ ਨੂੰ ਉਹਨਾਂ ਨੂੰ ਸਾਈਨ ਕੀਤਾ, ਉਹਨਾਂ ਨੂੰ ਮੇਰੇ ਖਿਆਲ 'ਚ ਸ਼ੂਟਿੰਗ 'ਤੇ ਵੀ ਬੁਲਾਇਆ ਗਿਆ, ਜਿੱਥੋਂ ਤੱਕ ਮੈਨੂੰ ਪਤਾ ਲੱਗਾ। ਸ਼ੂਟਿੰਗ ਤੋਂ ਬਾਅਦ 'ਚ ਉਹਨਾਂ ਨੂੰ ਫਿਲਮ ਦੇ ਵਿੱਚੋਂ ਹੀ ਕੱਢ ਦਿੱਤਾ। ਬਹੁਤ ਵੱਡਾ ਇਹ ਜਿਹੜਾ ਵਾ ਮੁੱਦਾ ਉੱਠਿਆ, ਪਰ ਉਹਦੇ ਉਹਨਾਂ ਦੇ ਨਾਲ ਮਾਤਾ ਜੀ ਸੀਗੇ, ਸਤਿਕਾਰਯੋਗ ਸੀਗੇ, ਉਹਨਾਂ ਦੇ ਨਾਲ ਕੋਈ ਵੀ ਨਹੀਂ ਖੜ੍ਹਿਆ। ਫਿਰ ਇੱਕ ਹੋਰ ਮੁੱਦਾ ਉੱਠਦਾ ਸਿਗਰਟ ਦਾ। ਫਿਲਮ ਦੇ ਵਿੱਚ ਮੈਂ ਟ੍ਰੇਲਰ ਦੇਖਿਆ, ਕਾਫੀ ਵਾਰ ਦੇਖ ਚੁੱਕਿਆ, ਪਰ ਮੈਨੂੰ ਤਾਂ ਕਿਤੇ ਲੱਗਾ ਨਹੀਂ ਹੈ ਕਿ ਫਿਲਮ ਦੇ ਵਿੱਚ ਕਿਸੇ ਨੇ ਸਿਗਰਟ ਪੀਤੀ ਹੋਵੇ। ਹਾਂ, ਸ਼ਰਾਬ ਜ਼ਰੂਰ ਆ ਦਿਖਾਈ ਗਈ, ਸਿਗਰਟ ਨਹੀਂ ਦਿਖਾਈ ਗਈ। ਅਤੇ ਸਿਗਰਟ ਦਾ ਬਹੁਤ ਮੁ- ਮੁੱਦਾ ਵੀ ਨਹੀਂ ਆ। ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਸਿਗਰਟ ਜ ਪੀਂਦੇ ਆ, ਆਪਾਂ ਦੇਖਿਆ। ਪਿੱਛੇ ਜਿਹੇ ਇੱਕ ਫਿਲਮ ਆਈ ਸੀ ਯਾਰਾਂ ਦਾ ਰੁਤਬਾ, ਪ੍ਰਿੰਸ ਕਵਲਜੀਤ ਸਿੰਘ ਵਾਰਨਿੰਗ ਵਾਰਨਿੰਗ ਵਾਲੇ, ਉਹਨਾਂ ਨੇ ਵੀ ਸਿਗਰਟ ਉੱਥੇ ਦੇ ਉਹਨਾਂ ਨੇ ਪਤਾ ਨਹੀਂ ਡੱਬੀਆਂ ਨੇ ਡੱਬੀਆਂ ਹੀ ਉਡਾ ਤੀਆਂ ਹੋਣੀਆਂ ਸਿਗਰਟ ਪੀ ਪੀ ਕੇ। ਸੋ ਸਿਗਰਟ ਮੁੱਦਾ ਨਹੀਂ ਆ। ਮੁੱਦਾ ਇਹ ਹੈ ਕਿ ਜਦੋਂ ਫਿਲਮ ਸ਼ੁਰੂ ਹੁੰਦੀ ਹੈ ਨਾ, ਉਦੋਂ ਅਰਦਾਸ ਕਰਦੇ ਆ, ਸ਼ੂਟਿੰਗ ਤੋਂ ਪਹਿਲਾਂ ਇੱਕ ਅਰਦਾਸ ਹੁੰਦੀ ਆ ਅਤੇ ਉਦੋਂ ਸ਼ੂਟਿੰਗ ਕਰਦੇ ਕਰਨ ਤੋਂ ਪਹਿਲਾਂ ਅਰਦਾਸ ਕਰਦੇ ਆ ਅਤੇ ਅੱਧਿਆਂ ਦੇ ਮੂੰਹ ਦੇ ਵਿੱਚ ਵੀ ਕੂਲ ਲਿਪਾਂ ਹੁੰਦੀਆਂ, ਜੇਬ 'ਚ ਵੀ ਸਿਗਰਟਾਂ ਕੂਲ ਲਿਪਾਂ ਹੁੰਦੀਆਂ, ਉਹਨਾਂ 'ਤੇ ਕੋਈ ਇਸ਼ੂ ਨਹੀਂ ਕਰਦਾ, ਹੈ ਨਾ। ਟੀ ਵੀ 'ਤੇ ਦਿਖਾਇਆ ਗਿਆ, ਉਹ 'ਤੇ ਇੱਕ ਮੁੱਦਾ ਚੁੱਕਿਆ, ਪਰ ਮੈਨੂੰ ਇਹ ਗ ਬੜਾ ਹੈਰਾਨੀ ਦੀ ਗੱਲ ਹੈ, ਇੱਕ ਸਿਗਰਟ ਪੀਣ ਵਾਲੇ ਸੀਨ 'ਤੇ ਇੰਨਾ ਰੌਲਾ ਅਤੇ ਇੱਕ ਮਾਤਾ ਨੂੰ ਸਤਿਕਾਰਯੋਗ, ਜਿਨ੍ਹਾਂ ਨੇ ਸਾਡੀ ਰੰਗਮੰਚ ਲਈ ਇੰਨਾ ਕੰਮ ਕੀਤਾ, ਜਿਨ੍ਹਾਂ ਨੇ, ਉਹ ਸਤਿਕਾਰਯੋਗ ਸੀਗੇ, ਉਹਨਾਂ ਨੂੰ ਬਾਹਰ ਕੱਢ ਦਿੱ ਉਹਨਾਂ ਨੂੰ ਬਾਹਰ ਕੱਢਿਆ ਅਤੇ ਕੋਈ ਜਥੇਬੰਦੀ ਨਹੀਂ, ਕੋਈ ਇੰਡਸਟਰੀ ਵਾਲਾ ਨਹੀਂ ਬੋਲਿਆ। ਅਤੇ ਇਹ ਫਿਲਮ ਜਿਹੜੀ ਆ, ਫਿਲਮ ਚੱਲ ਤੇ ਜਾਣੀ ਆ, ਇਹਨਾਂ ਕੋਲ ਬਹੁਤ ਕੁਛ ਆ। ਅਤੇ ਇਸ ਫਿਲਮ ਨੂੰ ਜਿਸ ਇਨਸਾਨ ਨੇ ਲਿਖਿਆ, ਜਗਦੀਪ ਸਿੰਘ, ਜਗਦੀਪ ਸਿੱਧੂ, ਜਗਦੀਪ ਸਿੱਧੂ, ਜਿਸ ਨੇ ਸਨ ਆਫ ਸਰਦਾਰ ਦੇ ਵਿੱਚ ਇੱਕ ਸਰਦਾਰ ਦਾ ਰੋਲ ਜਿਹੜਾ ਬੜਾ ਨੈਗੇਟਿਵ ਦਿਖਾਇਆ ਸੀ। ਅਤੇ ਇਹ ਬੰਦੇ ਜਿਹੜੇ ਆ, ਇਹ ਬੰਦੇ ਇਹਨਾਂ ਦਾ ਇੱਕ ਹੋਰ ਆ ਗੁਰਪਾਲ, ਸ਼ਾਇਦ ਗੁਰਪ੍ਰੀਤ ਉਸ ਦਾ ਨਾਮ ਹੋਵੇ, ਕੋਹਲੀ ਸ਼ਾਇਦ ਉਹਦਾ ਨਾਮ ਹੈ। ਗੁਰ ਜਦੋਂ ਉਹਨੂੰ ਕਰਤਾ ਧਰਤਾ ਬਣਾਇਆ ਗਿਆ ਸੀ, ਕਿਉਂਕਿ ਸ਼ਨੀ ਦਿਓਲ ਤਾਂ ਆ ਨਹੀਂ ਸਕਦੇ, ਫਿਰ ਉਹੀ ਕਰਤਾ ਧਰਤਾ ਸੀਗਾ। ਅਤੇ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ, ਇਹ ਕੋਈ ਵੀ ਨਹੀਂ ਟੀਮ ਬੋਲੀ। ਇਸ ਟੀਮ ਉਸ ਸਮੇਂ ਟੂਰ ਕਰ ਰਹੀ ਸੀ, ਇਹਨਾਂ ਟੀਮਾਂ ਇਹਨਾਂ ਨੇ ਕੁਛ ਨਹੀਂ ਬੋਲਿਆ, ਠੀਕ ਹੈ। ਅਤੇ ਇਹ ਇਸ ਸਾਨੂੰ ਸਮਝਣ ਵਾਲੀ ਗੱਲ ਹੈ। ਇੱਕ ਵੀਰ ਹੈ ਰਾਜਵੀਰ ਬਾਵਾ ਵੀਰ ਕਰਕੇ, ਬਹੁਤ ਵਧੀਆ ਕੰਮ ਕਰ ਰਿਹਾ ਵੀਰ ਦਾ, ਅਤੇ ਇਹਨਾਂ ਦੀਆਂ ਕਰਤੂਤਾਂ ਦੱਸ ਰਿਹਾ ਸਾਰਿਆਂ ਨੂੰ, ਪਰ ਉਹਨਾਂ ਨੂੰ ਵੀ, ਉਸ ਵੀਰ ਨੂੰ ਵੀ ਗਾਲਾਂ ਕੱਢ ਰਹੇ ਨੇ। ਸੋ ਸੱਚ ਨੂੰ ਹਮੇਸ਼ਾ ਗਾਲਾਂ ਪੈਂਦੀਆਂ, ਇਹ ਆਪਾਂ ਸਾਰਿਆਂ ਨੂੰ ਪਤਾ। ਉਸ ਵੀਰ ਨੂੰ ਵੀ ਬਹੁਤ ਗਾਲਾਂ ਕੱਢ ਰਹੇ ਨੇ, ਪਰ ਮੈਂ ਜਿੱਥੋਂ ਤੱਕ ਇੰਡਸਟਰੀ ਬਾਰੇ ਜਾਣਦਾ, ਮੈਨੂੰ ਲੱਗਦਾ ਕਿ ਉਹ ਬੰਦਾ ਸੱਚ ਬੋਲ ਰਿਹਾ। ਇੰਡਸਟਰੀ ਇੱਦਾਂ ਹੀ ਚੱਲਦੀ ਆ, ਇਹ ਲੋਕ ਇੱਦਾਂ ਹੀ ਕਰਦੇ ਆ, ਸਾਨੂੰ ਯੂਜ਼ ਕਰ ਰਹੇ ਆ ਅਤੇ ਅਸੀਂ ਯੂਜ਼ ਹੋ ਰਹੇ ਹਾਂ, ਇਹੋ ਗੱਲ ਹੈ। ਸੋ ਬਹੁਤੀਆਂ ਗੱਲਾਂ 'ਚ ਨਾ ਆਇਆ ਕਰੋ ਇਹਨਾਂ ਦੀਆਂ 'ਚ, ਅਤੇ ਆਪਣਾ ਦੇਖਿਆ ਕਰੋ। ਹੁਣ ਆਪਾਂ ਬਹੁਤ ਸਿਆਣੇ ਹੋ ਗਏ ਹਾਂ, ਬਹੁਤ ਸੂਝਵਾਨ ਹੋ ਗਏ ਹਾਂ। ਸੋ ਅਜੇ ਵੀ ਇਹ ਆਪਾਂ ਨੂੰ ਯੂਜ਼ ਕਰਨ ਨੂੰ ਨਹੀਂ ਹਟਦੇ, ਫੁੱਦੂ ਤੱਕ ਕਹਿ ਜਾਂਦੇ ਆ ਪੰਜਾਬੀਆਂ ਨੂੰ, ਭੋਲੇ ਕਹਿ ਜਾਂਦੇ ਆ, ਭੋਲੇ ਕਹਿ ਜਾਂਦੇ ਆ, ਕਹਿ ਜਾਂਦੇ ਆ ਇਹ ਸਾਨੂੰ, ਸ਼ਦਾਈ ਪਾਗਲ ਕਹਿ ਜਾਂਦੇ ਆ। ਪਰ ਜਿੱਦਣ ਆਪਣੀ 'ਤੇ ਆ ਗਏ, ਆਈ 'ਤੇ ਆ ਗਏ, ਫਿਰ ਇਹ ਦੱਸ ਦੇਣਗੇ ਵੀ ਅਸੀਂ ਕੀ ਹੁੰਦੇ ਹਾਂ।
ਸੋ ਮੈਂ ਇੰਨੀਆਂ ਕੁ ਗੱਲਾਂ ਕਰਨੀਆਂ ਸੀ ਕਿ ਉਸ ਮਾਤਾ ਲਈ ਕੋਈ ਨਹੀਂ ਖੜ੍ਹਿਆ। ਸਿਗਰਟ ਸਾਡਾ ਮੁੱਦਾ ਨਹੀਂ ਹੈ, ਸਿਗਰਟ 'ਤੇ ਕੰਟਰੋਵਰਸੀ ਹੋ ਰਹੀ ਆ। ਇਹ ਸਿਗਰਟ 'ਤੇ ਕੰਟਰੋਵਰਸੀ ਇਹ ਆਪ ਹੀ ਕਰਾ ਰਿਹਾ ਫਿਲਮ ਵਾਲੇ, ਕਿਉਂਕਿ ਫਿਲਮ ਦੇ ਵਿੱਚ ਮੈਨੂੰ ਨਹੀਂ ਲੱਗਦਾ ਕੁਛ ਹੈਗਾ, ਬਕਵਾਸ ਮੈਨੂੰ ਲੱਗਦੀ ਹੈ ਫਿਲਮ, ਮੈਂ ਹੁਣੇ ਕਹਿ ਦਿੰਦਾ, ਠੀਕ ਹੈ। ਅਤੇ ਇਹ ਆਪ ਮੁੱਦਾ ਭੜਕਾ ਰਹੇ ਆ ਕਿ ਸਾਡੀ ਫਿਲਮ ਹਿੱਟ ਹੋਵੇ, ਠੀਕ ਹੈ। ਪਿੱਛੇ ਜਿਹੇ ਇੱਕ ਦਿਲਜੀਤ ਬਾਈ ਦੀ ਫਿਲਮ ਆਈ ਸੀ ਨਾ, ਉਹ 'ਤੇ ਵੀ ਕੰਟਰੋਵਰਸੀ ਜਿਹੀ ਕੀਤੀ ਸੀ ਕਿ ਸਾਡੀ ਫਿਲਮ ਚੱਲ ਜੂਗੀ। ਅਤੇ ਇਹ ਇਹ ਸਾਨੂੰ ਮੂਰਖ ਸਮਝਦੇ ਆ ਅਤੇ ਆਪਾਂ ਮੂਰਖ ਨਹੀਂ ਬਣਨਾ। ਚੰਗੀ ਚੀਜ਼ ਨੂੰ ਪ੍ਰਮੋਟ ਕਰੋ ਅਤੇ ਚੰਗੀ ਚੀਜ਼ ਵੇਖੋ। ਬਾਕੀ ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।